ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸਾਖੀ 26 ਨੀ ਚੱਲੀ ਪਾਈ ਮਨੀ ਸਿੰਘ ਮਾਨ ਸਿੰਘ ਮਲਾਗਰ ਸਿੰਘ ਗੁਰਬਖਸ਼ ਸਿੰਘ ਆਦੀ ਸਭ ਸਿੰਘਾਂ ਅਰਜ਼ ਕੀਤੀ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਦੱਸੋ ਜੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸ ਹਫ਼ਤਾਰ ਕਿੱਥੇ ਰਹਿਣਗੇ ਔਰ ਸਿੱਖਾਂ ਨੂੰ ਕਿੱਥੇ ਮਿਲੋਗੇ ਗੁਰੂ ਜੀ ਬਚਨ ਕੀਆ ਜਹੇ ਚਿੜਲੀ ਮਿਲੀ ਕਾਰੋ ਦਸੰਤਾ ਤਹਿ ਅਨਹਦ ਸਬਦ ਬਜੰਤਾ ਜੋਤੀ ਜੋਤ ਸਮਾਨੀ ਮੈਂ ਗੁਰ ਪ੍ਰਸਾਦੀ ਜਾਨੀ ਏ ਸਿੱਖੋ ਪਿਆਰਿਓ ਆਖੇ ਬਟ ਬੈਕੁੰਟਪੁਰੀ ਮੇ ਬ੍ਰਿਛ ਹੈ ਉਥੇ ਅਕਾਲ ਪੁਰਖ ਸੁਕਮ ਰੂਪ ਹੋਕਰ ਵਿਰਾਜੇਗਾ ਔਰ ਸੰਸਾਰ ਪਰਲੇ ਹੋ ਜਾਵੇਗਾ ਵਖਾ ਹੋਣੀ ਕੀ ਹਟ ਜਾਏਗੀ 12 ਸੂਰਜ ਚੜੰਗੇ ਸਗਲੀ ਧਰਤੀ ਪਰ ਸੰਘੋ ਜਾਹੇਗੀ ਫੇਰ ਡਾਡੀ ਵਰਖਾ ਹੋਵੇਗੀ ਸਾਰੇ ਜੀਵ ਮ੍ਰਿਤ ਹੋ ਜਾਵਣਗੇ ਕਈ ਯੁੱਗ ਤੁੰਧਕਾਰ ਹੀ ਰਹਿੰਦਾ ਹੈ ਫਿਰ ਅਕਾਲ ਪੁਰਖ ਦੇ ਹੁਕਮ ਨਾਲ ਉਤਪਤੀ ਹੁੰਦੀ ਹੈ ਸ਼ਬਦ ਹਰਨ ਪਰਨ ਜਾ ਕਾ ਨੇਤਰ ਫਿਰ ਤਿਸ ਕਾ ਮੰਤਰ ਨਾ ਜਾਣੇ ਹੋਰ ਤਹਾਂ ਉਦਪਤ ਮੰਦਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਔਰਦਾ ਸੇ ਅਪਤਾਰ ਔਰ ਸਿੱਖ ਪਿਆਰੇ ਪਰੋਸੇ ਵਾਲੇ ਖੱਟਚਾਰ 10 ਸਾਧਨਾਵਾਲੇ ਸਾਡੇ ਪਾਸ ਰਹਿਣਗੇ ਜਿੰਨਾ ਕੋ ਗੁਰੂ ਕੇ ਚਰਨਾ ਪਾਸ ਹਾਜ਼ਰ ਹੋਣ ਦੀ ਚਾਰ ਰਖਣੀ ਹੋਵੇ ਉਹ ਇਹ ਸੇਦਨਾ ਕਰੇ ਗੁਰੂ ਜੀ ਉਸ ਨੂੰ ਆਪਣੇ ਪਾਸ ਉੱਤੇ ਹੀ ਬੁਲਾ ਲੈਣਗੇ ਪਹਿਲਾ ਝੂਠ ਦੂਜਾ ਚੋਰੀ ਤੀਜਾ ਦਗਾ ਚੌਥਾ ਕਾਮ ਪੰਨੀਮਾ ਕ੍ਰੋਧ ਛਰਮਾ ਨਿੰਦਾ ਇਹ 6 ਸਾਧਨ ਜੀਵ ਨੂੰ ਛੋਟੜ ਜੀਗੀ ਹਨ ਪੁਨਰ ਇਹ ਚਾਰ ਸਾਧਨ ਗ੍ਰਹਿਤ ਕਰਨ ਯੋਗ ਹਨ ਨਾਮ ਜਪੋ ਮਿੱਠਾ ਬੋਲੋ ਦਾਨ ਇਸ਼ਨਾਨ ਨਿਤ ਨੇਮ ਬਾਣੀ ਗੁਰੂ ਕੀ ਪੜੇ ਐਸੇ ਸਿੰਘ ਸਾਡੇ ਅੰਗ ਸੰਗ ਰਹਿਣਗੇ ਸਾਰੇ ਹੀ ਸ੍ਰੀ ਗੁਰੂ ਨਾਨਕ ਜੀ ਦਾ ਹੁਕਮ ਹੈ ਸਿੱਖੋ ਸਾਡੇ ਸਿੱਖ ਸੰਤ ਦੇ ਤਿਆਗਣ ਸਾਨੀ ਸੰਸਕਾਰ ਵੇਲੇ ਕੜਾ ਪ੍ਰਸ਼ਾਦ ਕਰੇ ਉਸ ਕੋ ਨਮਿਤ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇ ਉਹਨਾਂ ਸਿੱਖਾਂ ਨੂੰ ਗੁਰੂ ਸਾਹਿਬ ਆਪਣੇ ਪਾਸ ਬਿਠਾ ਲੈਣਗੇ ਅਤੇ ਬੜੇ ਸੁਖ ਨੂੰ ਪ੍ਰਾਪਤ ਹੋਣਗੇ ਤਾਂ ਸਿੰਘਾਂ ਪੁੱਛਿਆ اے ਗੁਰੂ ਜੀ ਸ੍ਰੀ ਗੁਰੂ ਨਾਨਕ ਜੀ ਦੇ ਔਲਾਦ ਹੁੱਕਾ ਪੀਂਦੇ ਹੈ ਔਰ ਕੁੜੀਆਂ ਮਾਰਦੇ ਹੈ ਗੁਰੂ ਦੀ ਅੰਸ਼ ਖੰਡੇ ਦਾ ਅੰਮ੍ਰਿਤ ਨਹੀਂ ਛਕਦੇ ਤਾ ਗੁਰੂ ਪਚਨ ਕੀਤਾ ਨੋ ਪਾਤਸ਼ਾਹੀਆਂ ਤੱਕ ਖੰਡੇ ਦਾ ਅੰਮ੍ਰਿਤ ਨਹੀਂ ਛਕਿਆ ਚਰਨਾ ਕਾ ਲੈ ਹੀ ਰਹੀ ਹੈ ਜਿਹੜਾ ਹੁੱਕਾ ਪੀਂਦੇ ਹੈ ਪੁਰੀਆਂ ਮਾਰਦੇ ਹੈ ਉਹੋ ਗੁਰਾਂ ਦੀ ਅੰਛਾ ਸਮਝੀ ਚਾਹੀਏ ਦਸਵੇਂ ਪਾਤਸ਼ਾਹ ਦੀ ਅੰਸ਼ ਜੋ ਖਾਮਸਾ ਹੈ ਇਹੇ ਸੇਤਾਰੂ ਭੰਨ ਉਨਾ ਗੁਰੂ ਜੀ ਹੁਕਮ ਦੀਆ 500 ਦਾ ਕੜਾ ਪ੍ਰਸ਼ਾਦ ਸਜਾਇਆ ਹੁਕਮ ਬੂਆ ਗੁਰੂ ਜੀ ਲੁਕਤ ਲਗੋ ਸੰਗਤ ਲਗਦੀ ਲੁਟਨੇ ਔਰ ਬੁੱਢੇ ਦੀ ਸੰਗਤ ਗੁਰਬਖਸ਼ ਸਿੰਘ ਨੇ ਨਾ ਦਿੱਤਾ ਤਾਂ ਗੁਰੂ ਜੀ ਨੇ ਬਚਨ ਕੀਤਾ ਤੁਸਾ ਕਿਉਂ ਨਹੀਂ ਲੁਟਿਆ ਸਿੱਖਾ ਅਰਜ਼ ਕਰੀ ਸਾਨੂੰ ਸੰਤੋਖ ਹੈ ਇਸ ਕਰਕੇ ਨਹੀਂ ਬੁਟਿਆ ਬਚਨ ਕੀਤਾ ਸਿੱਖਾ ਤੂ ਕੋਈ ਨਿਰਮਲਾ ਹੈ ਤੇਰਾ ਨਿਰਮਲ ਪੰਥ ਚੱਲੇਗਾ ਲੋਕ ਮਹੱਲਾ ਸੱਚੀ ਰਤੇ ਨਿਰਮਲ ਜੁਤੀ ਜੋਤ ਮਿਲਾਇ ਸਤਗੁਰ ਮਿਲਿਆ ਨਾਉ ਪਾਇਆ ਨਾਨਕ ਸੁਖ ਸਮਾਏ ਸਿੱਖ ਕੇਹਾ ਮੈਂ ਲਾਂਗਰੀ ਹਾਂ ਜੀ ਕਦੇ ਹਥਿਆਰ ਨਹੀਂ ਪਕੜਿਆ ਸਾਨੂੰ ਸਾਧ ਕਰੋ ਉਹਨਾਂ ਦੇਸ਼ਾਂ ਦੇਖੀਏ ਭੇਕ ਪੂਜਾ ਹੁੰਦੀ ਹੈ ਬਚਨ ਹੋਇਆ ਸਸਿਆ ਸੁਫੈਰ ਜਰਦ ਸੁਭਰ ਖਾਈ ਜੋ ਲੈ ਪਹਿਰੇ ਸੋ ਗੁਰ ਭਾਈ ਤੁਸਾ ਗੁਰੂ ਗਰੰਥ ਜੀ ਉਹ ਔਰ ਲਾਂਗਰੀ ਕੋ ਭੇਕ ਨਹੀਂ ਦੇਣਾ ਅਨਮ੍ਰਿਤ ਖੰਡੇ ਦਾ ਛਕੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜੋ ਜਹਾ ਗੁਰੂ ਗ੍ਰੰਥ ਸਾਹਿਬ ਜੀ ਹੈ ਤਹਾਂ ਸਰਬ ਤੀਤਿ ਵਿਰਾਜਤੇ ਹੈ ਸਿੱਖਾ ਪੁੱਛਿਆ ਗੁਰੂ ਜੀ ਭੇਖ ਦਾ ਕੀ ਭੇਦ ਹੈ ਹੁਕਮ ਹੋਇਆ ਸਿੰਘੂ ਗ੍ਰਸਤੀ ਤੇ ਰਾਜਸੀ ਕੋ ਭੇਖ ਨਹੀਂ ਸਜਦਾ ਪੁੰਨ ਬਜਰਦਾਨ ਹੈ ਅਤੀਤ ਕੋ ਖਾਣਾ ਯੋਗ ਹੈ ਗੁਰੂ ਜੀ ਦੇਰੀ ਕਿੱਥੋਂ ਪੈਦਾ ਹੋਈ ਹੈ ਵਜਨ ਹੁਆ ertid dikhaad hai पार्वती दी भग थों देरी पैदा होनी झूठ है गोलो पाई जी वाहे दी आगे साखी सताईसवीं चली सिंगा पुछया गुरु जी दसा अवतारा तो पिछे किसको पूजिए हुक्म दिता तुसी सब गुरुद्वारे पूजो और गुरु ग्रंथ साहिब जी का नाम जहाज है तुसी उस दे लाड़ नको ਸਰਤਾ ਪਰਮੇਸ਼ਵਰ ਰੂਪ ਗੁਰੂ ਗ੍ਰੰਥ ਸਾਹਿਬ ਗੁਰੂੋ ਦਾ ਗੁਰੂ ਹੈ ਸਿੱਖਾਂ ਸੰਗਾਂ ਭਗਤਾਂ ਦੇ ਕਾਰਨ ਸੰਸਿદ્ધ ਹੋਣੀ ਗੁਰੂ ਨਾਨਕ ਗ੍ਰੰਥ ਸਾਹਿਬ ਜੀ ਦਾ ਰੂਪ ਸੰਨ ਕੋਣ ਰੂਪ ਧਾਰ ਕਰ ਗੁਰੂ ਨਾਨਕ ਜੀ ਦਸੋ ਦਿਸ਼ਾ ਦਾ ਗਵਨ ਕੀਤਾ ਸੀ ਸਿੱਖੋ ਸਭ ਦੁਨੀਆਂ ਚਰਨੀ ਲੱਗੇ ਸੀ ਸਿੱਖਾਂ ਪੁੱਛਿਆ ਗੁਰੂ ਜੀ ਪੰਮੇ ਦਾ ਅਰਥ ਦਸੋ ਬਚਨ ਹੋਇਆ ਸਿੱਖੋ ਪਾਪੀ ਦਾ ਨਾਮ ਪੰਮਾ ਹੈ ਸਾਡੇ ਚਾਰ ਸਾਈਂ ਜੱਤੇ ਦੇਤਿਆਂ ਦੇ ਅਵਤਾਰ ਸਨ ਫਤੇ ਸਿੰਘ ਸ਼ਿਵਾ ਦੇ ਅਵਤਾਰ ਜਰਾਵਰ ਸਿੰਘ ਇੰਦਰ ਦਾ ਅਵਤਾਰ ਸੀ ਪ੍ਰੋਹਤ ਕੋ ਮਿੱਤਰ ਜਾਣ ਕੇ ਸਾਰੇ ਵੰਸ਼ ਤੇ ਮਾਇਆ ਦਾ ਇਖਤਿਆਰ ਕੀਤਾ ਸੀ ਸਹਬਜ਼ਾਦੇ ਤੁਰਕਾਂ ਤੋਂ ਮਰਵਾਏ ਸੀ ਤੁਰਕਾਂ પાસે ਰਾਜ ਲੜ ਕਰਕੇ ਤਾਂ ਗੁਰੂ ਜੀ ਸ਼ਰਾਪ ਦਿਆ ਜੋ ਇਹ ਨਾਂ ਦਾ ਵਿਸਾਖ ਖਾਏਗਾ ਇਹਨਾਂ ਦੇ ਵਜਨ ਨੂੰ ਮੰਨੇਗਾ ਉਸਦੀ ਕੁਲ ਨਸ਼ਟ ਹੋ ਜਾਏਗੀ ਇਰਦਿਕ ਹੋ हरिजना थो भी नीच है सिको जो इन्ना ने करम किया खोटा किया है सो आप ग्रंथा सुन रहे हो ईश्वर अकाल पुरख का रूप है भेद नहीं विषय वासना की रहत है सो ज्ञानी ईश्वर रूप है भेद कोई नहीं हरक सोग युक्त जीव है दुख द की परमानंद प्राप्ति मुक्ति लख है ਅਨ ਕੇਸਾ ਕੀ 28ਵੀਂ ਚੱਲੀ ਕਲਗੀਧਰ ਪੰਥ ਕੇ ਵਾਲੀ ਜਗਤ ਗੁਰੂ ਪਾਸ ਅਰਦਾਸ ਕਰੀ ਗੁਰਬਖਸ਼ ਸਿੰਘ ਬੁੱਧੂ ਸਿੰਘ ਤਰਨ ਸਿੰਘ ਉਦਾਸ ਸਿੰਘ ਗੌਰ ਸੰਤ ਖਾਲਸਾ ਜੀ ਮਹਾਰਾਜ ਰਾਜ ਜਨਕ ਵਾਲੇ ਨਰਕ ਤੋਂ ਕਲ ਰੂਪ ਦਿਖਾਓ ਜੀ ਜੋ ਦੋਵੇਂ ਰਹਾ ਹਨੇਰੇ ਚਾਨਣ ਵਾਲੇ ਦੇਖ ਲੈ ਜੀ ਨਰਕ ਸਵਰਗ ਬੇਕੁੰਤ ਭਾਕ ਲੀਏ ਤਾਂ ਗੁਰੂ ਗੁਰੇ ਹੁਕਮ ਦਿੱਤਾ ਸਿੱਖੋ ਤੁਸੀਂ ਇਸ਼ਨਾਨ ਕਰੋ जगजीत अरोदा भोग पाया उस वक्त कलुब ने दर्शन ਦਿੱਤਾ ਗੁਰੂ ਜੀ ਅਕੇ ਅਰਜ ਕਰੀ ਕੋਈ ਤਹਿਲ ਦਸੋ ਜੀ ਬਚੰਕ ਕੀਤਾ ਤੂੰ ਆਪਣੇ ਸਭ ਥਾਂ ਦਿਖਾ ਨੇਰੇ ਦੇ ਰਾਹੇ ਲੈ ਸੋਇਆ ਸ਼ਬਦ ਘੜੀਆਂ ਸਤਗੁਰ ਨਾਨਕ ਪ੍ਰਗਿਆ ਮਿੱਟੀ ਤੋਂ ਜਗ ਚਾਨਣ ਹੋਆ ਹਨੇਰਾ ਦੂਰ ਹੋ ਗਿਆ ਨਰਕ ਦੇਖੋ ਸੀਤ ਪੰਡ ਅਗਨ ਮੰਦਰ ਚੱਕ ਵਿਛੂ ਦੁਖ ਦੇ ਉਖੇ ਨੰਗੇ ਹਹਾਕਾਰ ਕਰਨ ਲੱਗੇ ਪੁਕਾਰਨ ਜੀਓ ਔਰ ਕਰਮਾਂ ਦੇ ਕਰਨ ਵਾਲੇ ਦੇਖਾ ਦੇਖੀ دیਵਾ ਕਿਰਿਆ ਇੰਨਾ ਕਰਮਾਂ ਦੇ ਕਰਨ ਵਾਲਿਆਂ ਨੇ ਹਹਾਕਾਰ ਪੁਕਾਰ ਕਰੀ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਹੈ ਗੁਰੂ ਜੀ ਦੀ ਚਰਨੀ ਲੱਗੇ ਕਹਾ ਸਾਨੂੰ ਨਰਕੋਂ ਕੱਢੋ ਜੀ ਅਸੀਂ ਗੁਰ ਨਾਨਕ ਨਮਾ ਪਾਤਸ਼ਾਹ ਜੀ ਦੇ ਸਿੱਖ ਹਾਜੀ ਭੁੱਲ ਕੇ ਇੰਨਾ ਕਰਮਾਂ ਨੂੰ ਕਰ ਬਿਖੇ ਹਾ ਤਾ ਗੁਰੂ ਜੀ ਕਲਜੂ ਮੋ ਤੁਚਿਆ ਤੈਨੂੰ ਗੁਰੂ ਆਨੰਦ ਜੀ ਕਾ ਹੁਕਮ ਹੈ ਸਾਡਿਆ ਸਿੱਖਾ ਕੋ ਛੱਡ ਦੇਣਾ ਅਭੀ ਅਕਾਲ ਪੁਰਖ ਜੀ ਕੋ ਆਪ ਕੀ ਹੋਰ ਕਿਸੇ ਕੋ ਰਾਜ ਦਿਵਾਨੇ ਹੈ ਤੂੰ ਬਚਨੋ ਫੇਰ ਗਿਆ ਹੈ ਸਾਡੇ ਸਿੱਖ ਸੰਤ ਨਰਕ ਵਿੱਚ ਕਿਉਂ ਪਾਏ ਹੈ ਕਲਜੂ ਦਰਿਆ ਤੇ ਹੱਥ ਜੋੜੇ ਗੁਰੂ ਜੀ ਜਦੋ ਰਾਜ ਜਨਕ ਨੇ ਨਰਕੋਂ ਕਢਿਆ ਸੀ ਤਰਮ ਰਾਜ ਨੇ ਨਰਕ ਬਲ ਦੇਖ ਕਰ ਕੇ ਹਾਸੀ ਜਿਹੜਾ ਨਰਕ ਭਰੇ ਰਾਜ ਲਗੇ ਮੈਂ ਕਿਹਾ ਸੀ ਦੇਵਤੇ ਤੀਰਥ ਸ਼ਾਸਤਰ ਮੇਰੀ ਆਗਿਆ ਵਿੱਚ ਰਹਣਗੇ ਤਨ ਨਰਕ ਪਰਾਂਗਾ ਤਦੋ ਤਰਮ ਰਾਏ ਕੀ ਹਸੀ ਗੁਰੂ ਨਾਨਕ ਦੇ ਸਿੱਖ ਸੰਤ ਭਗਤ ਬਾਣੀ ਬਾਣੀ ਗੁਰੂ ਦੀ ਛੱਡ ਕੇ ਹੋਰ ਨਾ ਸ਼ਾਸਤਰਾਂ ਦੀ ਕਥਾ ਸੁਣਨਗੇ ਕਿਰਿਆ ਕਰਮ ਕਰਨਗੇ ਉਹਨਾਂ ਕੋ ਨਰਕ ਲੈ ਜਾਇਓ ਸ਼ਬਦ ਕੁੜੀ ਕਿਰਿਆ ਵਰਜਿਓ ਸਭ ਹੀ ਜਗੁ ਸ੍ਰੀ ਭਗਵਾਨ ਕੀ ਪੇਦ ਨਾ ਪਾਇਓ ਗੁਰੂ ਕੀ ਬਾਣੀ ਥੋ ਹੋਰ ਸਭ ਮੰਤਰ ਕੁਲੇ ਹੈ ਉਹਨਾਂ ਨੂੰ ਛੱਡਣਾ ਹੈ ਜੋ ਸੰਸਕਾਰ ਸਮੇਂ ਕੜਾ ਪ੍ਰਸ਼ਾਦ ਕਰਨਗੇ ਕਿਰਿਆ ਦੇ ਥਾ ਗੁਰੂਆਂ ਸਿਰਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਗੇ ਮੰਤਰ ਗ੍ਰੰਥ ਸਾਹਿਬ ਜੀ ਕੇ ਪੜਨਗੇ ਨੜੀ ਮਾਰ ਕੁੜੀ ਮਾਰ ਨਾਲ ਨਾ ਬਰਤਣਗੇ ਹੋਰ ਕਿਸੇ ਇਸਤ ਨੂੰ ਨਾ ਪੁੱਜਣਗੇ ਮੈਂ ਉਹਨਾਂ ਕੋ ਨਰਕ ਵਿੱਚ ਨਹੀਂ ਪਾਉਣਾ ਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜੋ ਪ੍ਰੇਮ ਸੇ ਸੁਣਨਗੇ ਸੋਈ ਨਰਕ ਕੋ ਬਚਣਗੇ ਹੋਰ ਮੈਂ ਕਿਸੇ ਨੂੰ ਨਹੀਂ ਛੱਡਣਾ ਗੁਰੂ ਨਾਨਕ ਜੀ 10 ਅਵਤਾਰ ਤਾਰ ਕੀ ਬਾਣੀ ਉਚਾਰੀ ਹੈ ਜੋ ਪ੍ਰੇਮ ਸੇ ਪੜਦਾ ਹੈ ਉਸ ਥੋਂ ਮੈਂ ਡਰਦਾ ਹਾਂ ਜੀ ਗੁਰੂ ਜੀ ਕਲਯੁਗ ਥੋਂਤੇ ਤਰਨ ਦਾ ਜਿੱਥੋਂ ਪੁੱਛਿਆ ਨਰਕਾਂ ਵਿੱਚ ਖਾਣੇ ਨੂੰ ਕੀ ਮਿਲਦਾ ਹੈ ਉਹਨਾਂ ਕਿਹਾ ਜਿਹੜੇ ਮਾਤ ਲੋਕ ਵਿੱਚ Hindu ਹਲਾਲ ਖਾਂਦੇ ਹਨ ਤੇ ਹੁੱਕਾ ਪੀਂਦੇ ਹਨ ਉਹਨਾਂ ਨੂੰ ਕੁੱਤੇ ਖੋਤੇ ਗਿੱਦੜ ਇਹਨਾਂ ਦਾ ਵਿਸ਼ਠਾ ਖਾਣੇ ਨੂੰ ਮਿਲਦਾ ਹੈ ਹਲਾਲ ਖਾ ਕੇ ਜਿਹੜੀ ਉਸ ਬਿਰਜ ਥੀ ਅੰਸ਼ ਪੈਦਾ ਹੁੰਦੀ ਹੈ ਉਹ ਮੁਸਲਮਾਨ ਸ੍ਰਿਖੇ ਹੁੰਦੇ ਹਨ ਜਿਹੜੇ ਮਾਤ ਲੋਕ ਵਿੱਚ Hindu ਝਟਕਾ ਖਾਂਦੇ ਹਨ ਉਨਾਂ ਨੂੰ ਮਹਾ ਪ੍ਰਸ਼ਾਦ ਮਿਲਦਾ ਹੈ ਤਾਂ ਸਿੱਖਾ ਪੁੱਛਿਆ ਗੁਰੂ ਜੀ ਐਸਾ ਦੋਸ਼ ਹੈ ਝੂਠਾ ਤੇ ਹਲਾਲ ਹੁੱਕਾ ਹਿੰਦੂ ਕਿਉਂ ਵਰਤਦੇ ਹਨ ਸਿੰਘੋ ਝੂਠਾ ਖਾਣਾ ਅਤੇ ਬਹੁਤ ਦੋਸ਼ ਹੈ ਬਚਨ ਹੁਆ ਅੱਗੇ ਸਭ ਹਿੰਦੂ ਝਟਕਾ ਸਕਦੇ ਸਨ ਜਦੋਂ ਤੋਂ ਤੁਰਕਾਂ ਦਾ ਰਾਜ ਹੋਇਆ ਹੈ ਉਹਨਾਂ ਨੇ ਨਜ਼ੂਮਿਆਂ પાસે ਪੁੱਛਿਆ ਸੀ ਕਿ ਹਿੰਦੂਆਂ ਨੂੰ ਕਿਸ ਤਰ੍ਹਾਂ ਲਲਾਈਏ ਕਾਜ਼ੀਆਂ ਨਜ਼ੂਮੀਆਂ ਕਿਹਾ ਜੋ ਹਲਾਲੀ ਔਰ ਕਲਮੇ ਦੀ ਦਰੂਦੀ ਖਾਣਗੇ ਤਾਂ ਮੁਸਲਮਾਨ ਜੈਸੇ ਹੋ ਜਾਣਗੇ ਤਾਂ ਤੁਰਕਾ ਹੁਕਮ ਦਿੱਤਾ ਜਿਹੜੇ ਛਟਕਾ ਕਰਨ ਨਾਲ ਉਹਨਾਂ ਨੂੰ ਕਤਲ ਕਰੋ ਦੇਤੇ ਹਿੰਦੂ ਹਟ ਗਏ ਜਿਹੜੇ ਹਮਾਸ ਆਹਾਰੀ ਸਨ ਉਹ ਕੁਠਾ ਖਾਂ ਡੁੱਗੇ ਬੋਕੇ ਮਸ਼ਕਾ ਹਲਾਲੀ ਪੈ ਗਏ ਜੇ ਸਿੱਖੋ ਇਹ ਰੀਤ ਤੱਪ ਸੇ ਛੱਡੀ ਹੈ ਤਾਂ ਫਿਰ ਕਲਯੁਗਨੀ ਕਿਹਾ ਹੇ ਗੁਰੂ ਜੀ ਜਿਹੜੇ ਬੈਲਾਂ ਨੂੰ ਕਸੀਟ ਦੇ ਔਰ ਕੁੱਟਦੇ ਹਨ ਜਿਹੜੇ ਜੂਨ ਮਾਰਦੇ ਹਨ ਉਹਨਾਂ ਦੇ ਗਲ ਛੁਰੀਆਂ ਨਾਰੀ ਭੋਗਦੇ ਹਨ ਪੰਛੀ ਪੰਛੀ ਦੀ ਜੂਨ ਪਾ ਕੇ ਉਹ ਜੋ ਬਿਨਾ ਆਨੰਦ ਤੋਂ ਥਰ ਕੇ ਨੌਰ ਪਾਉਂਦੇ ਹਨ ਔਰ ਉਹਨਾਂ ਦੇ ਭੋਗ ਭਲੇ ਥਾਂ ਜਮਦੂਤ ਤੱਤਾ ਤੇਲ ਸਾਰ ਕੇ ਪਾਉਂਦੇ ਹਨ ਉਹ ਹਾ ਹਾ ਹਾਕਾਰ ਕਰਕੇ ਪੁਕਾਰਦੇ ਹਨ ਦੇਹ ਹਨ ਕੇ ਅਸਾਂ ਨੂੰ ਖਬਰ ਨਹੀਂ ਸੀ ਇੱਥੇ ਇਹੋ ਜਿਹਾ ਹਾਲ ਹੁੰਦਾ ਹੈ ਉੱਕੇ ਪੀਣ ਵਾਲਿਆਂ ਨੂੰ ਸੂਰਾ ਦਾ ਮਨੁੱਖ ਬੈਨਾ ਦਾ ਗੋਹਾ ਤਮਾਕੂ ਦੇ ਥਾਂ ਪੀਣੇ ਨੂੰ ਮਿਲਦਾ ਹੈ ਬੜੀ ਨਿਰਾਦਰੀ ਹੁੰਦੀ ਹੈ ਤਾਂ ਗੁਰਾ ਜੀ ਗੁਰੂ ਜੀ ਦਇਆ ਕਰਕੇ ਖੰਡੇ ਦਾ ਸਾਥ ਅੰਮ੍ਰਿਤ ਚਖਾਇਆ ਸਾਰੇ ਨਰਕੀ ਲੋਗ ਸਵਰਗ ਗਏ ਔਰ ਚਤੁਰਪੂਜ ਰੂਪ ਧਾਰਕਰ ਉਨਾ ਉੱਚਾ ਸ਼ਬਦ ਪੜਿਆ ਕੱਡੇ ਨਰਕ ਤੋਂ ਤੂੰ ਸਤਿਗੁਰੂ ਪੂਰੇ ਜੀ ਜੇ ਸੋ ਚੰਦਾ ਉਗਬਏ ਸੂਰਜ ਚੜੇ ਹਜ਼ਾਰ ਇਤੇ ਜਾਨਨ ਹੋੰਦਿਆ ਗੁਰੂ ਬਿਨ ਕੋਰ ਅੰਧਾਰ ਨਾਨਕ ਗੁਰੂ ਨਾ ਚੇਤਨੀ ਮਨਿ ਆਪਨ ਸੁਚੇਤ ਛੁੱਟੇ ਤੀਲ ਬੁਆੜ ਜਿਉਂ ਸੋਵੇਂ ਅੰਦਰ ਖੇਤ ਵਾਹੇ ਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ